ਫਤਿਹ ਆ Avtar Singh Madho YouTube ਚੈਨ ਹੋਇਆ ਇਸ ਵੇਲੇ ਮਕਸੂਦਾਂ ਚੌਂਕ, ਜਿੱਥੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇਸ ਸਥਾਨਾਂ ਤੇ ਬੜੇ ਨਾਕੇ ਲਾਏ ਜਾਂਦੇ ਹਨ, ਟ੍ਰੈਫਿਕ ਚਲਾਨ ਹਜ਼ਾਰਾਂ ਕੱਟੇ ਜਾਂਦੇ ਹਨ, ਪਰ ਕੋਈ ਪੁੰਤਾਂ ਨਹੀਂ। ਸਰਕਾਰਾਂ ਸੁੱਤੀਆਂ ਨੇ, ਕੋਈ ਕਿਸੇ ਦਾ ਨਹੀਂ ਪਰਵਾਹ ਕਰਦੇ, ਪਿੱਛੇ ਨਹੀਂ ਜਾਂਦੇ। ਆ ਮਕਸੂਦਾਂ ਚੌਂਕ ਦਾ ਪਹਿਲਾਂ ਹਾਲ ਸੁਣਾਈਏ। ਮੀਂਹ ਪੈਂਦੇ ਚ ਕਾਰੋਬਾਰ ਠੱਪ, ਜੋ ਹੋਣ ਲੱਗਾ ਸ਼ਾਂਤ ਮਕਸੂਦਾਂ ਚੌਂਕ, ਇੱਥੇ ਆਵਾਜਾਈ ਵੀ। ਸਰਕਾਰ ਭਾਵੇਂ ਇਸ ਇਲਾਕੇ 'ਚ ਟ੍ਰੈਫਿਕ ਚਲਾਨ ਕਰ ਰਹੇ, ਸਰਕਾਰ ਨੂੰ ਆਮਦਨ ਦੇਣ, ਪਰ ਮੀਂਹ ਦੇ ਕਾਫੀ ਦਿਨਾਂ ਵਿੱਚ ਫਿਰ ਵਰਖਾ ਹੋਣ ਦੇ ਕਾਰਨ ਸੜਕਾਂ ਸੁੰਨਸਾਨ। ਪ੍ਰਸ਼ਾਸਨ ਅੱਜ ਗੱਡੀਆਂ ਤੁਸੀਂ ਦੇਖਦੇ ਹਨ, ਮੰਤਰੀ ਲੋਕਾਂ ਰਾਹਤ ਵਾਸਤੇ ਜਾਂਦੇ ਹੋਏ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। Avtar Singh Madho YouTube ਚੈਨ ਮਕਸੂਦਾਂ ਚੌਂਕ ਦੇ ਵਿੱਚ, ਜਿੱਥੇ ਦੇਖੋ ਕਿੰਨੇ ਸਰਕਾਰ ਭਾਵੇਂ ਲੱਖ ਕਰੇ ਯਤਨ ਜੋ ਮਰਜ਼ੀ, ਪਰ ਕਿੰਨੇ ਪਰਵਾਹ ਕਰਦੇ ਲੋਕ, ਕਾਨੂੰਨ ਦੀ ਕਿੰਨੀ ਪਾਲਣਾ ਕਰਦੇ ਹਨ। ਚੌਂਕ ਦੇ ਵਿੱਚ, ਮਕਸੂਦਾਂ ਚੌਂਕ ਦੇ ਵਿੱਚ ਟ੍ਰੈਫਿਕ ਨੂੰ ਮੁੱਖ ਰੱਖਦਿਆਂ ਹੋਇਆਂ ਕਿੰਨੀ ਪਾਲਣਾ ਕਰਦੇ ਹੋਏ ਲੋਕ, ਭਾਵੇਂ ਪੰਜਾਬ ਸਰਕਾਰ ਚਲਾਨ ਕੱਟੇ, ਭਾਵੇਂ ਗੱਡੀ ਬਾਉਂਡ ਹੋਵੇ, ਪਰ ਲੋਕ ਟਿੱਚ ਨਹੀਂ ਜਾਂਦੇ ਇਸ ਚੀਜ਼ ਨੂੰ। ਪਰ ਕਿੰਨਾ ਦੇਖੋ ਲਾਈਟਾਂ ਜਗਦੀਆਂ ਗੁਰਦੁਆਰਾ ਸਿੰਘ ਸਭਾ ਮਕਸੂਦਾ ਚੌਂਕ, ਜਿੱਥੇ ਸਰਕਾਰ ਨੇ ਲਾਈਟਾਂ ਦੇ ਪ੍ਰਬੰਧ ਕੀਤੇ ਹੋਏ ਹਨ, ਪਰ ਲੋਕ ਕਿੰਨੇ ਕੁੰਭਕਰਨੀ ਅਤੇ ਕੋਈ ਨਾ ਮੰਨਦੇ ਹੋਏ। ਆਓ ਗੱਲਬਾਤ ਕਰੀਏ, ਮੀਂਹ ਪੈਂਦੇ ਕੀ ਕਹਿਣਾ ਚਾਹੁੰਦੇ ਆ। ਆਓ ਜੋ ਕਹਿਣਾ ਚਾਹੁੰਦੇ ਹਨ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਮੀਂਹ ਨੂੰ ਕੀ ਕਹਿਣਾ ਚਾਹੁੰਦੇ? ਸਰਕਾਰ, ਸੈਂਟਰ ਸਰਕਾਰ ਨੇ ਕੋਈ ਨਹੀਂ ਸੁਣਾਈ ਕੀਤੀ। ਤਾਂ ਕੀ ਕਹਿਣਾ ਚਾਹੁੰਦੇ ਜੀ?
बहुत बुरा हाल है अभी पंजाब का, क्या कह सकते हैं इसको। सरकार को कुछ ध्यान देना चाहिए। बाढ़ से बहुत डूबा हुआ, सारा माल डूब गया है। कुछ एक्शन लेना चाहिए सरकार को इस पे। बहुत ज़्यादा भारी क्षति हुआ है पंजाब का।
ਇਹ ਸਰਕਾਰ ਕੋ ਕੀ ਕਹਿਣਾ ਚਾਹੁੰਦੇ, ਕੀ ਮੰਗ ਕਰਨੀ ਚਾਹੁੰਦੇ ਜੀ?
सरकार को मांग यही है कि कम से कम पब्लिक को देखे, ध्यान दे कम से कम इसका।
ਸਰਕਾਰ ਕੁੰਭਕਰਨੀ ਸੁੱਤੀ ਪਈ ਆ, ਅੱਜ ਤੱਕ ਕੋਈ ਸੁਣਾਈ ਨਹੀਂ ਹੋ ਰਹੀ। ਲੰਘ ਜਾਂਦੇ ਹਨ ਲਾਈਟਾਂ ਦੀ ਪਰਵਾਹ ਨੂੰ, ਭਾਵੇਂ ਸਰਕਾਰਾਂ ਚਲਾਨ ਕਟਾਵੇ, ਜੋ ਮਾਰੇ ਟਿੱਚ ਨਹੀਂ ਜਾਂਦੇ। ਕਾਨੂੰਨ ਨੂੰ ਮੁੱਖ ਰੱਖਦੇ ਹੋਏ ਕੋਈ ਨਹੀਂ। ਗੜਬੜ ਬੋਲ ਆਓ ਤੁਹਾਨੂੰ ਦਿਖਾਲਦੇ ਹਨ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਜੀ? ਅੱਜ ਮੀਂਹ ਪੈਂਦੇ ਤੁਸੀਂ ਇਸ ਚੌਂਕ 'ਚ ਆਏ, ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਕਿ ਜਾਂਦੇ ਬਾਰਿਸ਼ ਨੇ ਬਹੁਤ ਬੁਰਾ ਹਾਲ ਕੀਤਾ ਆ। ਇਸ ਤਰ੍ਹਾਂ ਬਾਰਿਸ਼ ਰਹੀ ਤੇ ਬਹੁਤ ਬੁਰਾ ਹਾਲ ਹੋਇਆ। ਖਾਣ ਪੀਣ ਦਾ ਵੀ ਲੋਕਾਂ ਦਾ, ਗਰੀਬ ਬੰਦੇ ਦਾ ਬਹੁਤ ਬੁਰਾ ਹਾਲ ਹੋਇਆ। ਹਾਂਜੀ, ਹਾਂਜੀ। ਬੇਰੋਜ਼ਗਾਰ ਲੋਕਾਂ ਦਾ ਖਰਾਬ ਆ ਕੰਮ ਬਹੁਤ ਜ਼ਿਆਦਾ।
ਸਰਕਾਰ ਕੋ ਕੀ ਮੰਗ ਕਰਨੀ ਚਾਹੁੰਦੇ ਜੀ ਤੁਸੀਂ?
ਹਾਂਜੀ।
ਸਰਕਾਰ ਕੋ ਕੀ ਮੰਗ ਕਰਨੀ ਚਾਹੁੰਦੇ ਜੀ?
ਸਰਕਾਰ ਨੂੰ ਚਾਹੀਦਾ ਕਿ ਗਰੀਬ ਬੰਦੇ ਜਿਹੜੇ ਰੋਜ਼ ਦੇ ਕਮਾਣ ਖਾਣ ਵਾਲੇ ਆ, ਉਹਨਾਂ ਦਾ ਕੁਛ ਨਾ ਕੁਛ ਕੀਤਾ ਜਾਵੇ। ਬਹੁਤ ਬੁਰਾ ਹਾਲ ਆ, ਕਿਉਂਕਿ ਜਿੱਦਾਂ ਦਾ ਬਾਰਿਸ਼ ਰਹੀ ਤੇ ਲੋਕਾਂ ਦਾ, ਜੇ ਰੋਜ਼ ਦੇ ਬੰਦੇ ਖਾਣ ਪੀਣ ਵਾਲੇ, ਉਹਨਾਂ ਦਾ ਬਹੁਤ ਔਖਾ ਹੋ ਜਾਣਾ ਕੰਮ। ਇਹ ਚੱਕਰ ਹੈ।
ਜਾਣਕਾਰੀ ਦਿੱਤੀ ਹੋਈ ਮਕਸੂਦਾ ਚੌਂਕ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਪੰਜਾਬ ਸਰਕਾਰ ਕੋਲ ਮੰਗ, ਸੈਂਟਰ ਕੋਲ ਮੰਗ ਦੇ ਪੰਜਾਬ ਨੂੰ ਰਾਹਤ ਦਿੱਤੀ ਜਾਵੇ, ਜੋ ਕਾਫੀ ਦਿਨਾਂ ਭਾਰੀ ਬਾਰਿਸ਼ ਦੇ ਹੋਣ ਕਾਰਨ ਲੋਕ ਪਰੇਸ਼ਾਨ ਹੁੰਦੇ ਆ, ਲੋਕਾਂ ਦੇ ਕੰਮ ਕਾਰੋਬਾਰ ਠੱਪ ਹੋ ਗਏ ਹਨ। ਮਕਸੂਦਾ ਚੌਂਕ, ਗੁਰਦੁਆਰਾ ਸਿੰਘ ਸਭਾ ਮਕਸੂਦਾ, Avtar Singh Madho YouTube live ਹੋਇਆ ਇਸ ਵੇਲੇ ਆਪਣੇ ਇਲਾਕੇ ਦੀ ਜਾਣਕਾਰੀ ਦਿੰਦੇ ਹੋਏ।
ਸਰ ਜੀ, ਮੀਂਹ ਪੈਂਦੇ, ਕੀ ਕਹਿਣਾ ਚਾਹੁੰਦੇ ਜੀ?
ਜਲੰਧਰ ਸ਼ਹਿਰ ਦਾ ਸਮਾਰਟ ਸਿਟੀ, ਸਮਾਰਟ ਸਿਟੀ ਦੇਖਦੇ ਹੋ ਤੁਸੀਂ, ਪਾਣੀ ਦਾ ਵਿਕਾਸ ਅਤੇ ਗੰਦ ਦਾ ਵਿਕਾਸ ਤੁਸੀਂ ਦੇਖਦੇ ਹੋ, ਜੋ ਗੰਦ ਕਿਉਂ ਢੇਰ ਦੇ ਢੇਰ ਲੱਗੇ ਹੋਏ। ਇਹ ਚੌਂਕ 'ਚ ਭਾਵੇਂ ਬੋਰਡਾਂ ਲਿਖਿਆ ਹੈ ਇੱਥੇ ਕੂੜਾ ਸੁੱਟਣਾ ਸਖਤ ਮਨ੍ਹਾ ਹੈ, ਪਰ ਲੋਕ ਪਰਵਾਹ ਨਹੀਂ ਕਰਦੇ। ਇਹ ਰੋਡ ਤੇ ਫੈਡਰਲ ਹਸਪਤਾਲ ਹੈ। ਆਹ ਦੇਖੋ, ਟ੍ਰੈਫਿਕ ਦੇ ਵਿੱਚ ਕਸੂਰ ਵੱਡੀ ਬਾਉਂਡਰੀ ਵਾਲ ਤੋਂ ਬਾਹਰ ਲਗਾਈ ਹੋਈ ਹੈ। ਕੁਝ ਥਾਵਾਂ ਤੇ ਦੇਖਣ ਨੂੰ ਪਾਇਆ ਗਿਆ ਹੈ। ਹਸਪਤਾਲ ਦੇ ਅੰਦਰ ਭਾਵੇਂ ਪਾਰਕਿੰਗ ਹੈ, ਪਰ ਲੋਕ ਦਵਾਈ ਇਸਤੇਮਾਲ ਕਰਨ ਵਾਸਤੇ ਆਉਂਦੇ ਹਨ ਤੇ ਸੜਕਾਂ ਤੇ ਰੋਡ 'ਤੇ ਗੱਡੀ ਖੜ੍ਹੀ ਕਰ ਦਿੰਦੇ ਹਨ। ਇਸ ਪ੍ਰਤੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਵੀ ਹਿੱਤ ਵਿੱਚ ਹੀ ਹੈ, ਜਾਣਕਾਰੀ ਹੈ। ਭਾਵੇਂ ਉਹ ਕਹਿੰਦੇ ਇਹ ਲੋਕ ਖੜ੍ਹੇ ਹਨ, ਆਉਂਦੇ ਹਨ ਦਵਾਈ ਲੈਣ ਵਾਸਤੇ, ਪਰ ਕਾਨੂੰਨ ਦੀ ਉਲੰਘਣਾ ਕਰਦੇ ਹਨ। ਪੈਟਰੋਲ ਪੰਪ ਹੈ ਰੋਡ ਤੇ। ਇਸ ਇਲਾਕੇ ਦੇ ਵਿੱਚ ਹੈ, ਸਕੂਲ ਵੀ ਹੈ, ਮਿਲਟਰੀ ਇਲਾਕਾ ਹੈ। ਜਾਂ ਗੱਡੀਆਂ ਤੇ ਦਿਖਾਲਦੇ ਹਾਂ ਤੁਹਾਨੂੰ ਕਿੱਥੇ ਗੱਡੀ ਖੜ੍ਹੀਆਂ ਹਨ। ਇਹ ਇਲਾਕਾ ਹੈ ਰਾਡ ਹਸਪਤਾਲ। ਪਾਰਕਿੰਗ ਵਾਲੀ ਹੈ।
ਇਸ ਵੇਲੇ Avtar Singh Madhopuri YouTube live ਹੋਇਆ। ਇਸ ਵੇਲੇ ਅਸੀਂ ਪਹੁੰਚਿਆ ਹੈ ਗੁਰੂ ਰਵਿਦਾਸ ਨਗਰ ਮਕਸੂਦਾਂ, ਦਾਲਮੀ ਚੌਂਕ ਹੁੰਦਾ ਹੈ ਜੋ ਰਵਿਦਾਸ ਨਗਰ ਮਕਸੂਦਾਂ ਪਹੁੰਚਿਆ ਹੈ। ਉਸੇ ਰਸਤੇ 'ਚ ਆਉਂਦੇ ਆ ਚੌਂਕ ਦੇ ਵਿੱਚ ਕ੍ਰਿਸ਼ਨ ਹਸਪਤਾਲ ਜੋ ਹੈ ਤੇ ਟ੍ਰੈਫਿਕ ਵਿੱਚ ਜਾਂਦੇ ਹੋਏ ਦੇਖਦੇ ਹੋ ਤੁਸੀਂ, ਜੋ ਇਸ ਵੇਲੇ ਗੱਡੀਆਂ ਖੜ੍ਹੀਆਂ ਹੁੰਦੀਆਂ ਹਨ, ਗੱਡੀਆਂ ਜੋ ਵੀ ਮੋੜ ਹੈ ਰਵਿਦਾਸ। ਸਾਈਡ ਦਿਖਾ ਲਈ।
ਮੀਂਹ ਦੇ ਕਾਰਨ ਕਾਰੋਬਾਰ ਠੱਪ, ਲੋਕ ਪਰੇਸ਼ਾਨ। ਇਹ ਸੜਕ ਖੈਰੜ ਹਾਰਟ ਜੋ ਹਸਪਤਾਲ ਹੈ ਜਾਂਦੀ ਹੈ, ਭਾਵੇਂ ਪਾਰਕਿੰਗ ਅੰਦਰ ਹੈ, ਪਰ ਫੇਰ ਵੀ ਗੱਡੀਆਂ ਬਾਹਰ ਲੱਗੀਆਂ ਹੋਈਆਂ ਨੇ। ਭਾਵੇਂ ਹਸਪਤਾਲ ਵਿੱਚ ਪਾਰਕਿੰਗ ਦਾ ਪ੍ਰਬੰਧ ਕੀਤਾ ਹੋਇਆ, ਬਾਹਰ ਦੀ ਭਾਵੇਂ ਨੋ ਪਾਰਕਿੰਗ ਲਿਖਿਆ ਹੈ, ਪਰ ਫੇਰ ਵੀ ਇਸ ਜਗ੍ਹਾ 'ਤੇ ਜੋ ਵੀ ਹੈ ਨੋ ਪਾਰਕਿੰਗ ਦੇ ਵਿੱਚ ਕਰਦੇ ਹੋਏ ਗੱਡੀਆਂ ਨਹੀਂ ਖੜ੍ਹੀਆਂ ਹੁੰਦੀਆਂ ਬਾਊਂਡਰੀ ਵਾਲ ਦੇ ਵਿੱਚ। ਜੋ ਹਸਪਤਾਲ ਨੂੰ ਸੜਕ ਜਾਂਦੀ ਹੈ ਤੇ ਹਸਪਤਾਲ ਦਿਖਾ ਦੇ, ਕ੍ਰਿਸ਼ਨਾ ਹਸਪਤਾਲ ਖੈਰੜ ਹਾਰਟ। ਸਹਾਇਤਾ ਵਾਸਤੇ ਭਾਵੇਂ ਪੁਲਿਸ ਪ੍ਰਸ਼ਾਸਨ ਦੀ ਗੱਡੀਆਂ ਖੜ੍ਹੀਆਂ ਹਨ। ਸੜਕਾਂ ਵਿੱਚ ਪਾਣੀ ਪਾਣੀ, ਸੜਕਾਂ ਵਿੱਚ ਪਾਣੀ ਪਾਣੀ। ਕਾਰੋਬਾਰ ਹੋਏ ਠੱਪ, ਰੋਜੀ ਰੋਟੀ ਕਮਾਉਣ ਵਾਲਾ। ਗਾਡੀ।
ਮਕਸੂਦਾ ਚੌਕ, ਜਿੱਥੇ ਪੰਜਾਬ ਸਰਕਾਰ, ਪੰਜਾਬ ਪੁਲਿਸ ਕਮਿਸ਼ਨਰ ਸਾਹਿਬ ਵੱਲੋਂ ਨਾਕਾ ਲਗਾਇਆ ਜਾਂਦਾ ਹੈ, ਚਲਾਨ ਕੱਟੇ ਜਾਂਦੇ ਹਨ। ਅੱਜ ਉਹ ਚੌਂਕ ਦੇਖੋ ਮੀਂਹ ਦੇ ਕਾਰਨ ਖਾਲੀ ਪਿਆ ਦਿਖਦਾ ਹੈ। ਹੋਰ ਧਾਰਮਿਕ ਜਥੇਬੰਦੀ ਵੱਲੋਂ, ਸੰਤ ਬਾਬਾ ਸਿੰਘ ਸਿੰਘ ਜਨਰਲ ਸੈਕਟਰੀ ਵੱਲੋਂ ਕੈਂਪ ਲਗਾਏ ਜਾਂਦੇ ਹਨ। ਔਰ ਲੋਕਾਂ ਦੇ ਪਬਲਿਕ ਹਿੱਤ ਨੂੰ ਮੁੱਖ ਰੱਖਦਿਆਂ ਹੋਇਆਂ, ਪਰ ਇਸ ਵੇਲੇ ਖਾਲੀ ਹੈ, ਪਰ ਜੋ ਗੱਡੀਆਂ ਨੇ ਮਕਸੂਦਾ ਚੌਂਕ ਤੋਂ ਮਹਿੰਦਪੁਰ ਸਾਹਿਬ ਚੈਨਲ ਐਸਾ ਦੱਸਦੇ ਹਨ ਜੋ ਮੀਂਹ ਪੈਂਦੇ ਇਹ 24 ਘੰਟੇ ਸੜਕ ਇੰਨੀ ਹਾਈਵੇ ਹੁੰਦੀ ਹੈ। ਇਸ ਮੀਂਹ ਦੇ ਕਾਰਨ ਸੜਕ ਵਿੱਚ ਆਵਾਜਾਈ ਘੱਟ ਹੈ। ਪੰਜਾਬ ਸਰਕਾਰ ਕੋਲ ਮੰਗ ਕੀਤੀ ਜਾਂਦੀ ਹੈ ਕਿ ਪਬਲਿਕ ਹਿੱਤ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਰੂਟ ਜੋ ਵੱਡੀ ਵੱਡੀ ਗੱਡੀਆਂ ਟ੍ਰੈਫਿਕ ਹੈ, ਉਹ ਇੱਥੇ ਨਾ ਚਲਾਈ ਜਾਵੇ ਤਾਂ ਟ੍ਰੈਫਿਕ ਜਾਮ ਹੋ ਜਾਂਦੀ ਹੈ। ਕਾਰੋਬਾਰ ਬੜਾ ਠੱਪ ਹੋਇਆ ਹੈ, ਪਰ ਕਾਰੋਬਾਰ ਠੱਪ ਹੋਇਆ ਹੋਇਆ, ਲੋਕ ਪਰੇਸ਼ਾਨ ਹੁੰਦੇ ਹਨ।
ਨਹੀਂ, ਇਹਦਾ ਬੰਦ ਨਹੀਂ ਹੁੰਦਾ ਏਦਾਂ। ਮੈਂ ਤਾਂ ਇੱਧਰੋਂ ਲੈ ਗਿਆ ਜਿੱਦਾਂ ਥੋੜੀ ਪਾਣੀ ਬਹੁਤ ਦੂਰੋਂ, ਇੱਧਰ ਵੀ ਛੱਪੜ, ਇੱਧਰ ਵੀ ਛੱਪੜ।
ਆਓ ਗੱਲਬਾਤ ਕਰੀਏ ਇਹ ਜੋ ਸੇਵਾ ਕਰਦੇ ਹਨ। ਇਹ ਦੁੱਧ ਪਾਉਂਦੇ ਆ ਜੀ, ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਹੋਈ ਮੀਂਹ ਪੈਂਦੇ ਜੀ?
ਹਾਂਜੀ ਹਾਂਜੀ। ਬਹੁਤ ਪਰੇਸ਼ਾਨੀ ਹੈ ਜੀ, ਬਹੁਤ ਜ਼ਿਆਦਾ। ਦੁੱਧ ਲਿਆਉਣਾ, ਚੱਕਣਾ, ਕਰਨਾ ਬਹੁਤ ਔਖਾ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਇਹ ਗਾਹਕ ਘਟ ਗਏ ਹੋਣੇ ਮੀਂਹ ਤੇ ਕਿ ਵੱਧ ਗਏ?
ਨਹੀਂ, ਵਧੇ ਘਟੇ ਤਾਂ ਨਹੀਂ, ਗਾਹਕ ਤਾਂ ਜਿਹੜੇ ਪੱਕੇ ਲੱਗੇ ਉਹਨਾਂ ਨੂੰ ਤਾਂ ਦੇ ਕੇ ਆਉਣਾ ਹੀ ਪੈਂਦਾ ਜੀ ਦੁੱਧ।
ਆ ਤੁਹਾਨੂੰ ਤਾਂ ਪਰੇਸ਼ਾਨੀ ਹੁੰਦੀ ਨਾ?
ਪਰੇਸ਼ਾਨੀ ਬਹੁਤ ਹੈ ਜੀ।
ਹਾਂ, ਸਰਕਾਰ ਕੋਲੋਂ ਕੀ ਮੰਗ ਕਰਨੀ ਚਾਹੁੰਦੇ ਜੀ?
ਕਿੱਦਾਂ ਪੱਠੇ ਲਿਆਉਣੇ। ਸਰਕਾਰ ਨੂੰ ਇਹੀ ਕਹਿੰਦੇ ਆ ਕਿ ਜੀ ਦੇਖੋ, ਕੋਈ ਹੱਲ ਕਰੋ ਇਹਨਾਂ ਦਾ।
ਚਲੋ ਪਰਮਾਤਮਾ ਕਰਨ ਵਾਲਾ ਹੱਲ, ਪਰ ਸਰਕਾਰ ਨੂੰ ਵੀ ਚਾਹੀਦਾ ਨਾ ਥੋੜ੍ਹਾ ਮਦਦ ਕਰਨੀ ਚਾਹੀਦੀ ਸਾਰਿਆਂ ਦੀ, ਕਿੱਦਾਂ ਪੱਠੇ ਲਿਆਉਣੇ, ਕਿੱਦਾਂ ਪਾਣੀ ਖੇਤਾਂ ਦੇ ਵਿੱਚ ਖੜ੍ਹਾ ਬਹੁਤ ਜ਼ਿਆਦਾ ਜੀ।
ਸੈਂਟਰ ਸਰਕਾਰ ਨੇ ਪੰਜਾਬ ਨੂੰ ਕੋਈ ਰਾਹਤ ਨਹੀਂ ਦਿੱਤੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ।
ਸੈਂਟਰ ਸਰਕਾਰ ਨੇ ਰਾਹਤ ਕੋਈ ਨਹੀਂ ਦਿੱਤੀ ਪੰਜਾਬ ਸਰਕਾਰ ਨੂੰ, ਇਹਨੇ ਦੋ ਲੋਕ ਡੁੱਬੇ ਪਏ ਆ, ਮਰੇ ਪਏ ਆ।
ਇਹ ਤਾਂ ਸਾਰਾ ਉਹਨਾਂ ਨੂੰ ਚਾਹੀਦਾ ਜੀ, ਸੋਚਣਾ ਚਾਹੀਦਾ ਹੀ ਆ।
ਉਹਨਾਂ
ਦੇਖੋ ਕਿੰਨਾ ਮੁਸ਼ਕਲ ਹੋ ਰਹੀ ਲੋਕਾਂ ਨੂੰ, ਪਾਣੀ ਇੰਨਾ ਖੜ੍ਹਾ ਗਲੀਆਂ ਘਰਾਂ ਦੇ ਵਿੱਚ, ਛੱਤਾਂ ਚੋਂਦੀਆਂ, ਬੁਰਾ ਹਾਲ ਹੋਇਆ ਪਿਆ।
ਭਾਵੇਂ ਇਸ ਵੇਲੇ ਸੜਕ ਖਾਲੀ ਦਿਖਦੀ ਆ, ਪਰ ਇੱਥੇ ਪਬਲਿਕ ਨੂੰ ਮੁੱਖ ਰੱਖਦਿਆਂ ਹੋਇਆਂ ਇੰਨਾ ਜਾਮ ਲੱਗਾ ਰਹਿੰਦਾ ਹੈ। ਤੋ ਪੰਜਾਬ ਸਰਕਾਰ ਕੋਈ ਮੰਗ ਕਰਦੇ ਆ ਇਲਾਕੇ ਦੇ, ਇਹ ਸੜਕ 'ਤੇ ਜੋ ਬੜੇ ਵੱਡੇ ਗੱਡੀ ਟਰੱਕ ਹੈ, ਬਿਨਾਂ ਤੁਹਾਡੇ ਮਨਜ਼ੂਰੀ ਤੋਂ ਜੋ ਹੈ ਬੜੇ ਵੱਡੇ ਟਰੱਕ ਇੱਧਰ ਆਵਾਜਾਈ ਜਾਂਦੀ ਹੈ। ਜੋ ਇਹ ਸੜਕ ਅੰਦਰ ਹੁੰਦਾ ਹੈ, ਕਪੂਰਥਲਾ ਚੌਂਕ ਤੋਂ ਇਹ ਕਪੂਰਥਲਾ ਨੂੰ ਜਾਂਦਾ ਹੈ ਰੋਡ, ਜੋ ਬੜੇ ਵੱਡੇ ਟਰੱਕ ਲੋਡ ਹੋ ਕੇ ਇਸ ਸੜਕ 'ਤੇ ਜਾਂਦੇ ਹਨ, ਪਰ ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਟਾਕਰਾ ਕਰਨਾ ਪੈਂਦਾ ਹੈ। ਪਬਲਿਕ ਦੀ ਮੁਤਾਬਕ ਇਹ ਜਾਣਕਾਰੀ ਦਿੰਦੇ ਹੋਏ ਕੌਂਸਲਰ ਨੇ ਕਿਹਾ, ਕਈ ਵਾਰ ਕਿਹਾ, ਇਲਾਕੇ ਨੂੰ ਦੱਸਿਆ ਗਿਆ, ਪਰ ਪ੍ਰਸ਼ਾਸਨ ਨੂੰ ਦੱਸਿਆ ਗਿਆ ਵੀ ਇਸ ਇਲਾਕੇ ਦੇ ਵਿੱਚ ਜੋ ਵੀ ਆ ਘਟਨਾਵਾਂ, ਟ੍ਰੈਫਿਕ ਜਾਮ ਹੋ ਜਾਂਦੀ ਆ, ਉਹ ਇਸ ਗੱਡੀ ਰੂਟ 'ਤੇ ਨਹੀਂ ਹੋਣੀ ਚਾਹੀਦੀ। ਇੱਥੇ ਕੋਈ ਨਾ ਕੋਈ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਮਹਿਕਮੇ ਦਾ ਬੰਦਾ 24 ਡਿਊਟੀ ਖੜ੍ਹੀ ਹੋਣੀ ਚਾਹੀਦੀ ਵੀ ਜੋ ਸੜਕ ਜੋ ਦੇਖ ਰੇਖ ਜੋ ਹੈਗੇ ਆ ਬੰਦ ਹੋ ਸਕੇ। ਜੋ ਬੜੀ ਵੱਡੀ ਗੱਡੀਆਂ ਜਾਂਦੀਆਂ, ਟਰੱਕ ਜਾਂਦੇ ਆ। ਇਹ ਜੋ ਜਗ੍ਹਾ ਦਿਖਾਲਦੇ ਆ, ਜਗ੍ਹਾ 'ਤੇ ਇੱਥੋਂ ਹੀ ਸੜਕ ਟੁੱਟਦੀ ਹੈ, ਇੱਥੋਂ ਹੀ ਆਵਾਜਾਈ ਬੜੀ ਪਰੇਸ਼ਾਨੀ ਆਉਂਦੀ ਹੈ ਪਬਲਿਕ ਨੂੰ। ਜੋ ਪਾਣੀ ਸੜਕ ਟੁੱਟ ਜਾਂਦੀ ਹੈ, ਲੰਘ ਨਹੀਂ ਹੁੰਦਾ, ਮੋਟਰਸਾਈਕਲ ਸਕੂਟਰ ਡਿੱਗਦੇ ਹਨ। ਇਸ ਸਥਾਨ ਤੋਂ ਜੋ ਦਰਿਆ ਬਣਿਆ ਹੁੰਦਾ ਹੈ, ਇੱਕ ਵਾਰ ਨਹੀਂ ਹਜ਼ਾਰਾਂ ਵਾਰੀ ਇੱਥੋਂ ਸੜਕਾਂ ਤੋਂ ਪਰੇਸ਼ਾਨ ਹੁੰਦੇ ਲੋਕ। ਅੱਗੇ ਵੀ ਜਦ ਸੜਕ ਟੁੱਟੀ ਸੀ, Avtar Singh Madopuri YouTube live ਹੋਇਆ ਸੀ, ਇਹ ਸੜਕ ਬਹੁਤ ਮਾੜਾ ਹਾਲ ਸੀ। ਮਾੜਾ ਹਾਲ ਹੋਣ ਦੇ ਕਾਰਨ ਸੜਕ ਨਵੇਂ ਸਿਰੋਂ ਬਣੀ ਸੀ, ਪੰਜਾਬ ਸਰਕਾਰ ਨੇ ਬਣਾਈ ਸੀ। ਆਮ ਪਾਰਟੀ ਸਰਕਾਰ ਨੇ ਮੁੱਖ ਮੰਤਰੀ ਮਾਨ ਸਾਹਿਬ ਨੇ ਮੌਕਾ ਦੇਖਣ ਆਇਆ ਸੀ ਜਾਂ ਇਹ ਇਲਾਕੇ ਦੇ।
ਮੀਂਹ ਦੇ ਕਾਰਨ ਹੋਈਆਂ ਦੁਕਾਨਾਂ ਬੰਦ, ਕਾਰੋਬਾਰ ਠੱਪ, ਲੋਕ ਪਰੇਸ਼ਾਨ। ਪੰਜਾਬ ਸਰਕਾਰ, ਪ੍ਰਸ਼ਾਸਨ ਲੋਕਾਂ ਦੇ ਹਿੱਤ ਵਿੱਚ ਸੇਵਾ ਕਰਦਾ ਹੋਇਆ। ਕੁਛ ਮੀਂਹ ਘਟਿਆ ਹੈ। ਇਹ ਜੋ ਰਸਤਾ ਉਸ ਤੋਂ ਗੁਰਦੁਆਰਾ ਗੋਲਡਨ ਐਵਨਿਊ ਸਿੰਘ ਸਭਾ ਇਸ ਵਿਭਾਗ ਨੂੰ ਜਾਂਦਾ ਹੈ। ਇਲਾਕੇ ਵਿੱਚ ਥਾਂ ਥਾਂ ਪਾਣੀ ਭਰਿਆ ਹੋਇਆ। ਸ਼੍ਰੀ ਬਾਬਾ ਸਾਹਿਬ ਜੀ 350 ਤੋਂ ਸ਼੍ਰੀ Avtar Singh ਸਾਹਿਬ ਗੁਰੂ ਹਰਗੋਬਿੰਦ ਸਾਹਿਬ, ਹਰਗੋਬਿੰਦ ਸਿੰਘ ਹਰਗੋਬਿੰਦ ਹਸਪਤਾਲ ਗੁਰੂ ਗ੍ਰੰਥ ਸਿੰਘ ਪਾਤਸ਼ਾਹ ਦੇ ਸਹਿਯੋਗ ਨਾਲ ਮਿਤੀ 7 ਸਤੰਬਰ 25 ਦਿਨ ਐਤਵਾਰ ਸਵੇਰੇ 8 ਵਜੇ ਤੋਂ 11 ਵਜੇ ਤੱਕ ਫ੍ਰੀ ਅੱਖਾਂ ਦਾ ਕੈਂਪ ਤੇ ਆਪਰੇਸ਼ਨ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਾਹਿਬ ਗੋਲਡਨ ਐਵਨਿਊ ਮਕਸੂਦਾਂ ਵਿਖੇ ਲਗਾਇਆ ਜਾ ਰਿਹਾ ਹੈ।